ਸਵਾਗਤ ਹੈ ਸਾਰੇ ਹੀ ਕੈਂਡੀਡੇਟ ਦਾ Best Future Education ਚੈਨਲ ਵਿੱਚ। ਇਸ ਕਲਾਸ ਅੰਦਰ Punjab Group D ਸੇਵਾਦਾਰ ਚੌਂਕੀਦਾਰ ਭਰਤੀ ਸੰਬੰਧੀ ਜੀਕੇ ਦੇ ਮੋਸਟ ਇੰਪੋਰਟੈਂਟ ਐਮਸੀਕਿਊ ਕਵਰ ਕਰ ਰਹੇ ਹਾਂ, ਜੋ ਕਿ ਐਗਜ਼ਾਮ ਦੇ ਪੁਆਇੰਟ ਆਫ View ਤੋਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੇ ਨੇ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਕੁਐਸਚਨ ਨੰਬਰ ਫਸਟ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਕਦੋਂ ਬਣੀ? ਉੱਨੀ ਸੌ ਬਵੰਜਾ, ਉੱਨੀ ਸੌ ਤਰਵੰਜਾ, ਉੱਨੀ ਸੌ ਚੁਰੰਜਾ, ਉੱਨੀ ਸੌ ਪਚਵੰਜਾ। ਰਾਈਟ ਆਨਸਰ ਹੈ ਉੱਨੀ ਸੌ ਬਵੰਜਾ। ਚੰਡੀਗੜ੍ਹ ਪੰਜਾਬ ਦੀ ਜੋ ਰਾਜਧਾਨੀ ਬਣੀ ਸੀ ਉੱਨੀ ਸੌ ਬਵੰਜਾ ਵਿੱਚ ਐਂਡ ਉੱਨੀ ਸੌ ਛਿਆਹਠ ਤੱਕ ਇਹ ਸਿਰਫ ਪੰਜਾਬ ਦੀ ਰਾਜਧਾਨੀ ਰਹੀ। ਉੱਨੀ ਸੌ ਛਿਆਹਠ ਨੂੰ ਜਦੋਂ ਹਰਿਆਣਾ ਅਲੱਗ ਹੋ ਗਿਆ ਸੀ ਤਾਂ ਇਹ ਜੋ ਪੰਜਾਬ ਤੇ ਹਰਿਆਣਾ ਦੀ ਜੋ ਸਾਂਝੀ ਰਾਜਧਾਨੀ ਬਣ ਗਈ। ਪਹਿਲਾ ਐਂਗਲੋ ਸਿੱਖ ਯੁੱਧ ਕਦੋਂ ਹੋਇਆ ਸੀ? ਅਠਾਰਾਂ ਸੌ ਉਨਤਾਲੀ ਤੋਂ ਚਾਲੀ, ਅਠਾਰਾਂ ਸੌ ਪੰਤਾਲੀ ਤੋਂ ਛਿਆਲੀ, ਅਠਾਰਾਂ ਸੌ ਅਠਤਾਲੀ ਤੋਂ ਅਠਾਰਾਂ ਸੌ ਉਣੰਜਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਰਾਈਟ ਆਨਸਰ ਹੈ ਅਠਾਰਾਂ ਸੌ ਪੰਤਾਲੀ ਤੋਂ ਛਿਆਲੀ ਵਿਚਕਾਰ ਐਂਡ ਜੋ ਦੂਸਰਾ ਸਿੱਖ ਐਂਗਲੋ ਯੁੱਧ ਹੋਇਆ ਸੀ ਅਠਾਰਾਂ ਸੌ ਅਠਤਾਲੀ ਤੋਂ ਅਠਾਰਾਂ ਸੌ ਉਣੰਜਾ ਵਿਚਕਾਰ। ਵਿਪਾਸਾ ਕਿਸ ਦਰਿਆ ਦਾ ਪੁਰਾਤਨ ਨਾਮ ਸੀ? ਬਿਆਸ, ਰਾਵੀ, ਸਤਲੁਜ, ਜਿਹਲਮ। ਰਾਈਟ ਆਨਸਰ ਹੈ ਬਿਆਸ। ਸੰਸਕ੍ਰਿਤ ਵਿੱਚ ਜੋ ਵਿਪਾਸਾ ਜੋ ਬਿਆਸ ਦਰਿਆ ਨੂੰ ਕਿਹਾ ਗਿਆ। ਇਸੇ ਤਰ੍ਹਾਂ ਜੋ ਸਾਰੇ ਹੀ ਦਰਿਆਵਾਂ ਦੇ ਵੱਖ-ਵੱਖ ਨਾਂ ਸੀ, ਜਿਵੇਂ ਕਿ ਸਤਲੁਜ ਨੂੰ ਕਿਹਾ ਗਿਆ ਸੀ ਸਤੁਦਰੀ। ਪੰਜਾਬ ਭਾਰਤ ਦੀ ਕਿਸ ਦਿਸ਼ਾ ਵੱਲ ਸਥਿਤ ਹੈ? ਉੱਤਰ ਪੂਰਬ, ਦੱਖਣ ਪੱਛਮ, ਦੱਖਣ ਪੂਰਬ ਜਾਂ ਪੱਛਮ?
ਰਾਈਟ ਆਨਸਰ ਹੈ ਉੱਤਰ ਪੱਛਮ। ਪੰਜਾਬ ਭਾਰਤ ਦੀ ਉੱਤਰ ਪੱਛਮ ਦਿਸ਼ਾ ਵੱਲ ਸਥਿਤ ਹੈ। ਤਾਂ ਤੁਸੀਂ ਮੈਪ ਵਿੱਚ ਦੇਖ ਸਕਦੇ ਹੋ, ਜਿੱਥੇ ਆਪਾਂ ਜੋ ਮਾਰਕ ਕੀਤਾ ਹੋਇਆ ਹੈ, ਇਹ ਜੋ ਭਾਰਤ ਦੀ ਉੱਤਰ ਪੱਛਮ ਦਿਸ਼ਾ ਬਣਦੀ ਹੈ, ਤਾਂ ਇੱਥੇ ਹੈ ਪੰਜਾਬ।
ਸ੍ਰੀ ਨੰਦੇੜ ਸਾਹਿਬ ਕਿਸ ਨਦੀ ਦੇ ਕਿਨਾਰੇ ਤੇ ਸਥਿਤ ਹੈ? ਬਿਆਸ, ਸਤਲੁਜ, ਗੋਦਾਵਰੀ, ਗੰਗਾ। ਰਾਈਟ ਆਨਸਰ ਹੈ ਗੋਦਾਵਰੀ। ਤਾਂ ਇਹ ਇੱਕ ਕੁਐਸਚਨ ਆਪਾਂ ਜੋ ਲਾਸਟ ਵਾਰ ਵੀਡੀਓ ਅਪਲੋਡ ਕੀਤੀ, ਉਸ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਨੰਦੇੜ ਸਾਹਿਬ ਕਿੱਥੇ ਆ, ਤਾਂ ਉਸ ਵਿੱਚ ਤੁਹਾਨੂੰ ਐਕਸਟਰਾ ਜਾਣਕਾਰੀ ਦਿੱਤੀ ਸੀ, ਇਹ ਜੋ ਗੋਦਾਵਰੀ ਨਦੀ ਤੇ ਸਥਿਤ ਹੈ। ਤਾਂ ਹੁਣ ਫਿਰ ਤੁਹਾਨੂੰ ਦੱਸ ਦਈਏ, ਜੋ ਸ੍ਰੀ ਨੰਦੇੜ ਸਾਹਿਬ ਮਹਾਰਾਸ਼ਟਰ ਵਿੱਚ ਹੈ। ਭਾਰਤ ਵਿੱਚ ਕੁੱਲ ਕਿੰਨੇ ਹਾਈ ਕੋਰਟ ਹਨ? ਉੱਨੀ, ਅਠਾਈ, ਬਾਈ, ਪੱਚੀ। ਰਾਈਟ ਆਨਸਰ ਹੈ ਪੱਚੀ। ਠੀਕ ਹੈ ਜੀ, ਭਾਰਤ ਵਿੱਚ ਹੁਣ ਜੋ ਪ੍ਰੈਜ਼ੈਂਟ ਟਾਈਮ ਵਿੱਚ ਕੁੱਲ ਪੱਚੀ ਹਾਈ ਕੋਰਟ ਨੇ। ਸਭ ਤੋਂ ਪਹਿਲਾਂ ਜੋ ਹਾਈ ਕੋਰਟ ਬਣੀ ਸੀ ਕਲਕੱਤਾ ਹਾਈ ਕੋਰਟ।
ਭਾਰਤ ਦਾ ਮੌਜੂਦਾ ਰਾਸ਼ਟਰਪਤੀ ਕੌਣ ਹੈ? ਰਾਮਨਾਥ ਕੋਵਿੰਦ, ਦ੍ਰੋਪਦੀ ਮੁਰਮੂ, ਨਰਿੰਦਰ ਮੋਦੀ, ਪ੍ਰਤਿਭਾ ਪਾਟਿਲ। ਰਾਈਟ ਆਨਸਰ ਹੈ ਦ੍ਰੋਪਦੀ ਮੁਰਮੂ। ਠੀਕ ਹੈ, ਦ੍ਰੋਪਦੀ ਮੁਰਮੂ ਜੋ ਭਾਰਤ ਦੇ ਮੌਜੂਦਾ ਪੰਦਰਵੇਂ ਰਾਸ਼ਟਰਪਤੀ ਨੇ। ਇਹ ਜੋ ਭਾਰਤ ਦੀ ਦੂਸਰੀ ਮਹਿਲਾ ਰਾਸ਼ਟਰਪਤੀ ਬਣੀ। ਰਾਜਸਥਾਨ ਦੀ ਰਾਜਧਾਨੀ ਕਿਹੜੀ ਹੈ? ਗੰਗਾਨਗਰ, ਉਦੈਪੁਰ, ਜੈਪੁਰ, ਬੀਕਾਨੇਰ। ਰਾਈਟ ਆਨਸਰ ਹੈ ਜੈਪੁਰ। ਠੀਕ ਹੈ, ਰਾਜਸਥਾਨ ਦੀ ਜੋ ਰਾਜਧਾਨੀ ਹੈ ਜੈਪੁਰ। ਜੈਵਲਿਨ ਵਿੱਚ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਥਰੋ ਕਰਕੇ ਨੀਰਜ ਚੋਪੜਾ ਅੱਗੇ ਨਿਕਲੇ ਪਾਕਿਸਤਾਨੀ ਖਿਡਾਰੀ ਦਾ ਕੀ ਨਾਮ ਹੈ? ਮੁਹੰਮਦ ਅਫਤਾਬ, ਯੂਨਿਸ ਖਾਨ, ਅਰਸ਼ਦ ਨਦੀਮ, ਅਰਸ਼ਦ ਖਾਨ। ਰਾਈਟ ਆਨਸਰ ਹੈ ਅਰਸ਼ਦ ਨਦੀਮ। ਠੀਕ ਹੈ, ਅਰਸ਼ਦ ਨਦੀਮ ਦੁਆਰਾ ਜੋ ਬਾਨਵੇਂ ਪੁਆਇੰਟ ਸਤਾਨਵੇਂ ਮੀਟਰ ਥਰੋ ਕੀਤਾ ਸੀ ਐਂਡ ਨੀਰਜ ਚੋਪੜਾ ਦੁਆਰਾ ਉਨਾਨਵੇਂ ਪੁਆਇੰਟ ਚੌਂਤੀ। ਇਸ ਤਰ੍ਹਾਂ ਜੋ ਅਰਸ਼ਦ ਨਦੀਮ ਦੁਆਰਾ ਜੋ ਗੋਲਡ ਮੈਡਲ ਪ੍ਰਾਪਤ ਕੀਤਾ ਐਂਡ ਨੀਰਜ ਚੋਪੜਾ ਭਾਰਤ ਵੱਲ ਜੋ ਸਿਲਵਰ ਮੈਡਲ ਹਿੱਸੇ ਆਇਆ। ਪੰਜਾਬ ਦਾ ਕੈਲੀਫੋਰਨੀਆ ਕਿਸ ਸ਼ਹਿਰ ਨੂੰ ਕਿਹਾ ਜਾਂਦਾ ਹੈ? ਬਠਿੰਡਾ, ਅਬੋਹਰ, ਜਲੰਧਰ, ਪਟਿਆਲਾ। ਰਾਈਟ ਆਨਸਰ ਹੈ ਅਬੋਹਰ। ਪੰਜਾਬ ਦਾ ਕੈਲੀਫੋਰਨੀਆ ਜਾਂ ਅਬੋਹਰ ਸ਼ਹਿਰ ਨੂੰ ਕਿਹਾ ਜਾਂਦਾ ਹੈ, ਕਿਉਂਕਿ ਅਬੋਹਰ ਅੰਦਰ ਜੋ ਕਾਫੀ ਉਪਜਾਊ ਮਿੱਟੀ ਪਾਈ ਜਾਂਦੀ ਹੈ, ਜੋ ਕਿ ਫਲਦਾਰ ਬੂਟਿਆਂ ਲਈ ਕਾਫੀ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ, ਜਿਸ ਕਰਕੇ ਇੱਥੇ ਜੋ ਸੰਤਰਾ ਅਤੇ ਕਿੰਨੂ ਦੇ ਵਧੇਰੇ ਬਾਗ ਮਿਲਦੇ ਹਨ। ਪੰਜਾਬ ਦਾ ਆਖਰੀ ਸਿੱਖ ਸ਼ਾਸਕ ਕੌਣ ਸੀ? ਮਹਾਰਾਜਾ ਰਣਜੀਤ ਸਿੰਘ, ਬੰਦਾ ਸਿੰਘ ਬਹਾਦਰ, ਮਹਾਰਾਜਾ ਦਲੀਪ ਸਿੰਘ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਮਹਾਰਾਜਾ ਦਲੀਪ ਸਿੰਘ। ਠੀਕ ਹੈ ਜੀ, ਮਹਾਰਾਜਾ ਦਲੀਪ ਸਿੰਘ ਜੋ ਅਠਾਰਾਂ ਸੌ ਉਣੰਜਾ ਤੱਕ ਜੋ ਪੰਜਾਬ ਦਾ ਸਿੱਖ ਸ਼ਾਸਕ ਰਿਹਾ ਸੀ, ਉਸ ਤੋਂ ਬਾਅਦ ਅੰਗਰੇਜ਼ਾਂ ਦੁਆਰਾ ਪੰਜਾਬ ਨੂੰ ਆਪਣੇ ਅਧੀਨ ਕਰ ਲਿਆ ਸੀ। ਨਗਾਹੇ ਦਾ ਮੇਲਾ ਪੰਜਾਬ ਵਿੱਚ ਕਿੱਥੇ ਲੱਗਦਾ ਹੈ? ਪਟਿਆਲਾ, ਜਗਰਾਉਂ, ਮੁਕਤਸਰ, ਮਲੇਰਕੋਟਲਾ। ਰਾਈਟ ਆਨਸਰ ਹੈ ਮਲੇਰਕੋਟਲਾ। ਨਗਾਹੇ ਦਾ ਮੇਲਾ ਜੋ ਪੰਜਾਬ ਦੇ ਮਲੇਰਕੋਟਲਾ ਸ਼ਹਿਰ ਵਿੱਚ ਲੱਗਦਾ ਹੈ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦਾ ਸੰਬੰਧ ਕਿਸ ਗੁਰੂ ਸਾਹਿਬ ਨਾਲ ਹੈ? ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਹਰਗੋਬਿੰਦ ਜੀ। ਰਾਈਟ ਆਨਸਰ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦਾ ਜੋ ਸੰਬੰਧ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਹੈ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੋ ਪਟਿਆਲਾ ਸ਼ਹਿਰ ਵਿੱਚ ਸਥਿਤ ਹੈ।
ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਅਜੋਕੇ ਪੰਜਾਬ ਦੇ ਕੁੱਲ ਕਿੰਨੇ ਜ਼ਿਲ੍ਹੇ ਸਨ? ਤੇਰਾਂ, ਬਾਰਾਂ, ਗਿਆਰਾਂ, ਦਸ। ਰਾਈਟ ਆਨਸਰ ਹੈ ਗਿਆਰਾਂ। ਜਦ ਅਜੋਕਾ ਨਵਾਂ ਪੰਜਾਬ ਬਣਿਆ ਸੀਗਾ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ, ਤਾਂ ਜੋ ਹਿਮਾਚਲ ਪ੍ਰਦੇਸ਼ ਤੇ ਹਰਿਆਣਾ ਜੋ ਪੰਜਾਬ ਤੋਂ ਅਲੱਗ ਕਰ ਦਿੱਤੇ ਗਏ ਸੀ, ਤਾਂ ਉਸ ਟਾਈਮ ਪੰਜਾਬ ਕੋਲ ਸਿਰਫ ਗਿਆਰਾਂ ਜ਼ਿਲ੍ਹੇ ਬਚੇ ਸਨ। ਖਿਦਰਾਣੇ ਦੀ ਢਾਬ ਨਾਮ ਨਾਲ ਕਿਸ ਸ਼ਹਿਰ ਨੂੰ ਜਾਣਿਆ ਜਾਂਦਾ ਸੀ? ਜਲੰਧਰ, ਫਰੀਦਕੋਟ, ਲੁਧਿਆਣਾ, ਸ੍ਰੀ ਮੁਕਤਸਰ ਸਾਹਿਬ। ਰਾਈਟ ਆਨਸਰ ਹੈ ਸ੍ਰੀ ਮੁਕਤਸਰ ਸਾਹਿਬ। ਠੀਕ ਹੈ ਜੀ, ਸ੍ਰੀ ਮੁਕਤਸਰ ਸਾਹਿਬ ਦਾ ਜੋ ਪੁਰਾਣਾ ਨਾਂ ਸੀ ਖਿਦਰਾਣਾ। ਠੀਕ ਹੈ, ਉਸ ਨੂੰ ਜੋ ਖਿਦਰਾਣੇ ਦੀ ਢਾਬ ਵੀ ਕਿਹਾ ਜਾਂਦਾ ਸੀ। ਛੋਟੇ ਕੱਦ ਦਾ ਨਪੋਲੀਅਨ ਕਿਸ ਨੂੰ ਕਿਹਾ ਗਿਆ ਹੈ? ਅਕਬਰ, ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਦਲੀਪ ਸਿੰਘ। ਰਾਈਟ ਆਨਸਰ ਹੈ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਨੂੰ ਜੋ ਛੋਟੇ ਕੱਦ ਦਾ ਨਪੋਲੀਅਨ ਕਿਹਾ ਜਾਂਦਾ ਸੀ। ਐਂਡ ਜੇਕਰ ਭਾਰਤ ਦਾ ਨਪੋਲੀਅਨ ਪੁੱਛਿਆ ਜਾਵੇ ਤਾਂ ਉਹ ਰਾਈਟ ਆਨਸਰ ਆਪਣਾ ਜੋ ਸਮੁੰਦਰਗੁਪਤ ਹੋਵੇਗਾ। ਲੋਹੜੀ ਦਾ ਤਿਉਹਾਰ ਕਿਸ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਚੇਤ, ਪੋਹ, ਹਾੜ, ਮਾਘ। ਰਾਈਟ ਆਨਸਰ ਹੈ ਪੋਹ। ਠੀਕ ਹੈ ਜੀ, ਪੋਹ ਦੇ ਆਖਰੀ ਰਾਤ ਜੋ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਐਂਡ ਜੋ ਨੈਕਸਟ ਡੇ ਹੁੰਦਾ ਹੈਗਾ ਮਾਘ। ਠੀਕ ਹੈ ਜੀ, ਮਤਲਬ ਕਿ ਇੱਕ ਮਾਘ ਨੂੰ ਜੋ ਮਾਘੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੁੱਲ ਕਿੰਨੇ ਅੰਗ ਹਨ? ਪੰਦਰਾਂ ਸੌ ਤੀਹ, ਚੌਦਾਂ ਸੌ ਤੀਹ, ਤੇਰਾਂ ਸੌ ਤੀਹ, ਬਾਰਾਂ ਸੌ ਤੀਹ। ਰਾਈਟ ਆਨਸਰ ਹੈ ਚੌਦਾਂ ਸੌ ਤੀਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਚੌਦਾਂ ਸੌ ਤੀਹ ਅੰਗ ਹਨ। ਮਹਾਰਾਜਾ ਰਣਜੀਤ ਸਿੰਘ ਜੀ ਦਾ ਮੁੱਢਲਾ ਨਾਮ ਕੀ ਸੀ? ਭਗਤ ਸਿੰਘ, ਰਾਜ ਸਿੰਘ, ਬੁੱਧ ਸਿੰਘ, ਫਕੀਰ ਸਿੰਘ। ਰਾਈਟ ਆਨਸਰ ਹੈ ਬੁੱਧ ਸਿੰਘ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜੋ ਬਚਪਨ ਦਾ ਨਾਮ ਸੀਗਾ ਬੁੱਧ ਸਿੰਘ। ਐਂਡ ਮਹਾਰਾਜਾ ਰਣਜੀਤ ਸਿੰਘ ਜੀ ਦਾ ਜੋ ਜਨਮ ਹੋਇਆ ਸੀ ਸਤਾਰਾਂ ਸੌ ਅੱਸੀ ਈਸਵੀ ਨੂੰ। ਪੰਜਾਬ ਦੀ ਸਭ ਤੋਂ ਲੰਬੀ ਨਹਿਰ ਕਿਹੜੀ ਹੈ? ਸਰਹੰਦ ਨਹਿਰ, ਬੀਕਾਨੇਰ ਨਹਿਰ, ਬਿਸਤ ਦੁਆਬ ਨਹਿਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਰਾਈਟ ਆਨਸਰ ਹੈ ਸਰਹੰਦ ਨਹਿਰ। ਸਰਹੰਦ ਨਹਿਰ ਜੋ ਪੰਜਾਬ ਦੀ ਸਭ ਤੋਂ ਲੰਬੀ ਨਹਿਰ ਹੈ ਐਂਡ ਇਹ ਜੋ ਸਤਲੁਜ ਦਰਿਆ ਵਿੱਚੋਂ ਨਿਕਲਦੀ ਹੈ। ਇਸ ਤਰ੍ਹਾਂ ਅੱਜ ਦੇ ਜੋ ਆਪਣੇ ਟੌਪ ਵੀਹ ਐਮ ਸੀ ਕਿਊ ਸਮਾਪਤ ਹੋਏ ਨੇ।